ਹਾਂਜੀ ਕਿਸਾਨ ਵੀਰੋ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਜਿਹੜੀ ਤੁਹਾਨੂੰ ਮੂਲੀ ਲਾਈ ਸੀ ਜੀ Puma ਦੀ, ਤੇ ਉਹ ਤਿਆਰ ਹੋ ਗਈ ਆ ਬਾਈ, ਮੋਮਬੱਤੀਆਂ ਵਰਗੀ ਮੂਲੀ ਆ। ਤੇ ਖਾਣ ਵਾਸਤੇ ਆਪਾਂ ਲਾਈ ਸੀ ਤੇ ਹੁਣ ਹੋ ਇੰਨੀ ਗਈ ਆ, ਵੇਚ ਵੀ ਸਕਦੇ ਆ। ਤੇ ਗੋਭੀ ਵੀ ਆਪਣੀ ਤਕਰੀਬਨ ਕੋਈ ਹਫ਼ਤੇ 10 ਦਿਨਾਂ ਤਾਈਂ ਜਿਹੜੀ ਹੈਗੀ ਆ ਤਿਆਰੀ ਆ। ਤੇ ਮੂਲੀ ਬਾਈ ਜੀ ਪੂਰੀ ਕੱਚੀ ਆ ਇਸ ਟਾਈਮ। ਇਹਦੀ ਦੁੱਧ ਵਾਲੀਆਂ ਮੂਲੀਆਂ ਕੱਦੂਕਸ ਕਰਕੇ ਵੀ ਸਬਜ਼ੀ ਖਾਵਾਂਗੇ ਤੇ ਮੂਲੀ ਪਰੌਂਠਾ ਵੀ ਖਾਵਾਂਗੇ। ਤੇ ਹਜੇ ਤਕਰੀਬਨ ਕੋਈ ਇਹ 10 ਦਿਨ ਤਾਂ ਚੱਲ ਜਾਣਗੀਆਂ। ਉਦੋਂ ਬਾਅਦ ਜਿਹੜੀ ਆਪਣੀ ਇੱਕ ਵੈਰਾਈਟੀ ਹੋਰ ਲਾਈ ਵੀ ਆਰਕੇ ਦੀ, ਕਿਉਂਕਿ ਹੁਣ ਟਾਈਮ ਗਰਮੀ ਦਾ ਆ ਗਿਆ ਤੇ ਗਰਮੀ 'ਚ ਬਾਈ ਹੁਣ ਮੂਲੀ ਜਿਹੜੀ ਆ ਸਵਾਦ ਲੱਗੂਗੀ। ਤੇ ਇੱਕ ਭਰਾ ਸਾਡਾ ਜੀ ਹੈਗਾ ਲੁਧਿਆਣੇ ਤੋਂ, ਜੱਗੀ ਭੁੱਲਰ ਭਰਾ ਸਾਡਾ, ਬੜਾ ਲੰਮੇ ਸਮੇਂ ਤੋਂ ਤਕਰੀਬਨ ਜਿੱਦਣ ਦਾ ਆਪਾਂ ਪੇਜ ਬਣਾਇਆ ਸਾਡਾ ਜੁੜਿਆ ਹੋਇਆ ਸਾਡੇ ਨਾਲ। ਉਹ ਤਕਰੀਬਨ ਕੋਈ ਮੈਨੂੰ ਲੱਗਦਾ ਵੀ ਸਾਰੀਆਂ ਵੀਡੀਓ ਹੀ ਵੇਂਹਦਾ, ਡੇਲੀ ਸਾਨੂੰ ਕਮੈਂਟ ਵੀ ਕਰਦਾ। ਤੇ ਆਪਾਂ ਉਹ ਭਰਾ ਨੇ ਆਪਾਂ ਨੂੰ ਮੈਸੇਜ ਪਾਇਆ ਵੀ ਗਰਮੀ ਵਾਲੀਆਂ ਜਿਹੜੀਆਂ ਸਬਜ਼ੀਆਂ ਹੁਣ ਕਿਹੜੀਆਂ ਲਾਈਏ। ਤਾਂ ਹੁਣ ਤਾਂ ਭਰਾ ਜਿਵੇਂ ਭਿੰਡੀ ਆ ਗਈ, ਤੋਰੀ ਆ ਗਿਆ, ਕਰੇਲਾ ਆ ਗਿਆ, ਕੱਦੂ ਆ ਗਈ, ਅੱਲ ਆ ਗਿਆ, ਤੇ ਤਕਰੀਬਨ ਗਰਮੀ ਵਾਲੀਆਂ ਸਾਰੀਆਂ, ਕੋਈ ਚਿੱਬੜ ਚੁੱਬੜ ਵੀ ਲਾ ਲਓ, ਚਟਣੀ ਚੁਟਣੀ ਕਈ ਵਾਰੀ ਬੰਦਾ ਉਹ ਰਗੜ ਲੈਂਦਾ। ਤਾਂ ਗਰਮੀ ਵਾਲੀਆਂ ਸਬਜ਼ੀਆਂ ਆਪਾਂ ਤੁਹਾਨੂੰ ਗਿਣਾਤੀਆਂ, ਤਕਰੀਬਨ ਤੁਸੀਂ ਇਹ ਲਾ ਸਕਦੇ ਆ, ਹੁਣ ਟਾਈਮ ਆ ਗਿਆ। ਤੇ ਲਾਓ ਬਾਈ ਜੀ ਕੱਦੂ, ਅੱਲ ਵੀ ਲਾਓ, ਬੜੀ ਸਵਾਦ ਸਬਜ਼ੀ ਬਣਦੀ ਆ। ਤੇ ਮੂਲੀ ਦਾ ਟਾਈਮ ਤਾਂ ਹੁਣ ਇਦੂੰ ਗਾਂਹ ਵਾਲੀ ਦਾ ਤਾਂ ਲੰਘ ਗਿਆ ਬਾਈ। ਗਾਂਹ ਵਾਲੀ ਤਿਆਰੀ ਆਪਾਂ ਕਰਾਂਗੇ, ਫਿਰ ਉਦੋਂ ਤੁਹਾਨੂੰ ਦੱਸਾਂਗੇ ਕਿਹੜੀ ਵੈਰਾਈਟੀ ਆ ਜਿਹੜੀ ਮੂਲੀ ਦੀ ਲੱਗੂਗੀ ਐਡਵਾਂਸ ਦੇ ਵਿੱਚ, ਆਪਾਂ ਜਿਹੜੀ ਖਾਵਾਂਗੇ ਤਕਰੀਬਨ ਕੋਈ ਸਾਉਣ ਭਾਦੋਂ 'ਚ ਜਿਹੜੀ ਵੈਰਾਈਟੀ ਲੱਗੂਗੀ। ਤਾਂ ਹੁਣ ਇਸ ਟਾਈਮ ਜਿਹੜੀਆਂ ਆਪਣੇ ਇਹ ਮੂਲੀ ਚੱਲ ਰਹੀ ਆ ਜੀ। ਤੇ ਗੋਭੀ ਵੀ ਆਪਣੇ ਤਕਰੀਬਨ ਜੀ ਛੋਟੇ ਛੋਟੇ ਜਿਹੜੇ ਹੈਗੇ ਕਹਿ ਸਕਦੇ ਆਪਾਂ ਵੀ ਪੇੜੇ ਜਿਹੇ ਬਣਨੇ ਸ਼ੁਰੂ ਹੋ ਗਏ ਆ। ਬਾਜ਼ਾਰ ਕੇਰਾਂ ਡਾਊਨ ਆ ਗਿਆ ਸੀ, ਹੁਣ ਕੱਲ੍ਹ ਕੁ ਦਾ ਜਿਹੜਾ ਬਾਜ਼ਾਰ ਆ ਉਹ ਫੇਰ ਮਾੜਾ ਜਿਹਾ ਛਾਲ ਮਾਰੀ ਉਹਨੇ। ਤਕਰੀਬਨ 7 ਕੁ ਤਰੀਕ ਤਾਈਂ ਅੰਦਾਜ਼ਾ ਹੈਗਾ ਵੀ ਜਿਹੜਾ ਬਾਜ਼ਾਰ ਆ ਕੋਈ 8-9, 8-9 ਦਾ ਰਹੂਗਾ। ਕੇਰਾਂ 3-4 ਤੇ ਆ ਗਿਆ ਸੀ, ਫੇਰ ਅੱਜ 8-9 ਤੇ ਗਿਆ। ਹੋ ਸਕਦਾ 7 ਤਰੀਕ ਤੋਂ ਬਾਅਦ ਜਿਹੜੇ ਚਾਂਸ ਹੈਗੇ ਆ, ਵਧਣ ਦੇ ਚਾਂਸ ਹੈਗੇ ਆ, ਕਿਉਂਕਿ ਜਿਹੜੀਆਂ ਵਿਆਹ ਸ਼ਾਦੀਆਂ ਰੁਕੀਆਂ ਹੋਈਆਂ, ਉਹ ਹੋ ਸਕਦਾ ਵੀ 7 ਤਰੀਕ ਤੋਂ ਬਾਅਦ ਆ ਜਿਹੜੇ ਚੱਲਣ ਦੇ ਚਾਂਸ ਹੈਗੇ ਆ ਜੀ, ਤੇ ਬਾਜ਼ਾਰ ਉਦੋਂ ਤੇਜ਼ ਹੋਣ ਦੀ ਸੰਭਾਵਨਾ ਹੈਗੀ ਆ। ਇਸ ਟਾਈਮ ਹੁਣ ਕੱਦੂ ਅੱਲ ਜਿਹੜੀ ਬਾਜ਼ਾਰ ਦੇ ਵਿੱਚ ਜ਼ਿਆਦਾ ਆ ਰਹੀ ਆ, ਉਹਦੇ ਕਾਰਨ ਥੋੜ੍ਹਾ ਜਿਹਾ ਜਿਹੜੀ ਗੋਭੀ, ਇੱਕ ਬੱਦਲਵਾਈ ਆ ਜਿਹੜੀ ਲਗਾਤਾਰ 7-8 ਦਿਨ ਜਿਹੜੀ ਲਗਾਤਾਰ ਬੱਦਲਵਾਈ ਤੇ ਬਾਰਿਸ਼ ਹੋ ਗਈ, ਉਹਦੇ ਨਾਲ ਗੋਭੀ ਦੀ ਜਿਹੜੀ ਫਸਲ ਸੀਗੀ ਉਹ ਯਕਦਮ ਤਿਆਰ ਹੋ ਗਈ। ਇੱਕ ਵਿੱਚ ਹੋਲੀ ਆ ਗਈ, ਹੋਲੀ ਦੀ ਜਿਹੜੀ ਹੈਗੀ 3 ਦਿਨ ਹੋਲੀ ਨੇ ਕੰਮ ਖਰਾਬ ਕੀਤਾ ਜਿਹੜਾ ਜਿਹੜੇ ਬਿਹਾਰੀ ਲੋਕ ਭਈਏ ਆਪਾਂ ਕਹਿ ਸਕਦੇ ਆ, ਰੇਹੜੀਆਂ ਰੂੜੀਆਂ ਫੜੀਆਂ ਫੁੜੀਆਂ ਲਾਉਂਦੇ ਆ, ਉਹਨਾਂ ਨੇ ਛੁੱਟੀ ਮਾਰਤੀ ਕਰਕੇ ਮੰਡੀਆਂ ਜਿਹੜੀਆਂ ਸੀ 2 ਦਿਨ ਬਾਜ਼ਾਰ ਬੰਦ ਰਿਹਾ। ਤੇ ਇਸ ਕਰਕੇ ਜਿਹੜੀ ਆਪਣੀ ਗੋਭੀ ਕਹਿ ਸਕਦੇ ਆ ਵੀ ਮੰਦਾ, ਉਹਦਾ ਵੀ ਕਾਰਨ ਹੋ ਸਕਦਾ। ਤੇ ਬਾਜ਼ਾਰ ਚਾਂਸ ਉੱਠਣ ਦੇ ਹੈਗੇ ਆ ਜੀ। ਤਾਂ ਆਪਾਂ ਉਵੇਂ ਉਵੇਂ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ। ਜਿੱਦਣ ਆਪਣਾ ਬਾਜ਼ਾਰ ਆ ਹੋ ਗਿਆ, ਗੋਭੀ ਸਟਾਰਟਿੰਗ ਹੋ ਗਈ, ਬੰਦ ਗੋਭੀ ਵੀ 2.5 ਕਿੱਲੇ ਚੱਲੂਗੀ, ਫੁੱਲ ਗੋਭੀ ਵੀ ਚੱਲੂਗੀ, ਉਹ ਵੀ ਵਿਖਾਵਾਂਗੇ, ਚੱਲਦੀ ਤੁਹਾਨੂੰ ਦਿਖਾਵਾਂਗੇ। ਤਾਂ ਬਣੇ ਰਹੋ ਬਾਈ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।